ਦੋਸਤੋ, ਇੱਕ ਕੇਸ ਬਹੁਤ ਹੀ ਜ਼ਿਆਦਾ ਆਪਣੇ ਇੰਡੀਆ 'ਚ ਹਾਈਲਾਈਟ ਹੁੰਦਾ ਪਿਆ ਆ, ਬੈਂਗਲੌਰ CEO case. ਇਸ ਕੇਸ ਨੇ ਮਾਂ ਪੁੱਤ ਦੇ ਵਿੱਚ ਵਾਲੇ ਰਿਸ਼ਤੇ ਨੂੰ ਹੀ ਖਤਮ ਕਰਕੇ ਰੱਖ ਦਿੱਤਾ। 6 ਜਨਵਰੀ 2024 ਦਾ ਹੀ ਕੇਸ ਆ ਆਹ, ਜਿਹੜਾ ਹੁਣ ਸ਼ਨੀਵਾਰ ਲੰਘ ਕੇ ਗਿਆ ਆ। ਇਸ ਵਿੱਚ Suchana Seth ਨਾਮ ਦੀ ਆਹ ਤੁਸੀਂ ਜਨਾਨੀ ਦੀ ਫੋਟੋ ਦੇਖ ਸਕਦੇ ਆ। ਇਹ ਆਪਣੇ 4 ਸਾਲ ਦੇ ਬੱਚੇ ਦੇ ਨਾਲ ਬੈਂਗਲੌਰ ਤੋਂ ਗੋਆ ਦੇ ਵਿੱਚ ਜਾਂਦੀ ਆ ਤੇ ਇਹ ਉੱਥੇ ਇੱਕ ਹੋਟਲ ਦੇ ਵਿੱਚ ਚੈੱਕ ਇਨ ਕਰਦੀ ਆ ਆਪਣੇ 4 ਸਾਲ ਦੇ ਬੱਚੇ ਦੇ ਨਾਲ। ਨਾਲ ਇਹਦਾ ਹਸਬੈਂਡ ਨਹੀਂ ਹੁੰਦਾ, ਹੋਰ ਕੋਈ ਨਹੀਂ ਹੁੰਦਾ, ਤੇ ਸਿਰਫ ਇਹ ਆਪਣੇ ਬੱਚੇ ਨੂੰ ਲੈ ਕੇ ਉਹ ਹੋਟਲ ਦੇ ਵਿੱਚ ਜਾਂਦੀ ਸ਼ਨੀਵਾਰ ਨੂੰ ਤੇ 2 ਦਿਨ ਉੱਥੇ ਰਹਿੰਦੀ ਆ ਤੇ ਸੋਮਵਾਰ ਨੂੰ ਇਹ ਬਾਹਰ ਆਉਂਦੀ ਆ। ਤੇ ਜਿੱਦਾਂ ਹੀ ਸੋਮਵਾਰ ਨੂੰ ਇਹ ਬਾਹਰ ਆਉਂਦੀ ਆ ਤੇ ਕਹਿੰਦੀ, ਮੈਂ ਫਲਾਈਟ ਨਹੀਂ ਕਰਨੀ, ਤੁਸੀਂ ਮੇਰੀ ਇੱਕ ਟੈਕਸੀ ਬੁੱਕ ਕਰਕੇ ਦਿਓ, ਮੈਂ ਟੈਕਸੀ ਤੋਂ ਬੈਂਗਲੌਰ ਦੇ ਵਿੱਚ ਜਾਣਾ ਆ। ਗੋਆ ਤੇ ਬੈਂਗਲੌਰ ਦੀ ਤੁਹਾਨੂੰ ਪਤਾ ਵਾਟ ਕਿੰਨੀ ਲੰਬੀ ਹੁੰਦੀ ਆ। ਤੇ Suchana Seth ਜਿੱਦ ਕਰਦੀ ਰਹਿੰਦੀ ਆ ਵੀ ਮੈਂ ਟੈਕਸੀ ਤੋਂ ਹੀ ਜਾਣਾ, ਮੈਂ ਫਲਾਈਟ ਦੇ ਵਿੱਚ ਨਹੀਂ ਜਾਣਾ। ਫਿਰ ਉਸ ਹੋਟਲ ਦੇ ਸਟਾਫ ਵਾਲੇ Suchana Seth ਨੂੰ ਪੁੱਛਦੇ ਆ ਵੀ ਤੁਹਾਡੇ ਨਾਲ 4 ਸਾਲ ਦਾ ਇੱਕ ਬੱਚਾ ਸੀਗਾ, ਉਹ ਕਿੱਥੇ ਗਿਆ ਜਿਹੜਾ ਤੁਹਾਡਾ ਬੇਬੀ ਨਾਲ ਸੀਗਾ? ਫਿਰ Suchana Seth ਕਹਿੰਦੀ ਆ ਵੀ ਮੇਰਾ ਜਿਹੜਾ ਬੱਚਾ ਸੀਗਾ ਉਹ ਮੈਂ ਆਪਣੇ ਰਿਸ਼ਤੇਦਾਰ ਦੇ ਨਾਲ ਕਿਸੇ ਦੇ ਕੋਲ ਭੇਜ ਦਿੱਤਾ ਆ ਤੇ ਹੁਣ ਮੈਂ ਆਪਣੇ ਬੈਂਗਲੌਰ ਦੇ ਵਿੱਚ ਜਾਣਾ, ਤੁਸੀਂ ਫਾਲਤੂ ਕੁਐਸਚਨ ਮੇਰੇ ਨਾਲ ਨਾ ਕਰੋ, ਮੈਨੂੰ ਇੱਕ ਟੈਕਸੀ ਕਰਾ ਕੇ ਦਿਓ ਤੇ ਮੈਂ ਬੈਂਗਲੌਰ ਦੇ ਵਿੱਚ ਟੈਕਸੀ 'ਚ ਹੀ ਜਾਣਾ ਆ। ਹੋਟਲ ਵਾਲੇ ਵੀ ਹੁਣ ਕੀ ਕਹਿ ਸਕਦੇ ਸੀ, ਉਹਨਾਂ ਦੇ ਸਟਾਫ ਨੇ ਇੱਕ ਟੈਕਸੀ ਬੁੱਕ ਕਰਕੇ ਦਿੱਤੀ। ਤੇ ਫਿਰ ਜਦੋਂ ਵਾਰੀ ਆਈ ਟੈਕਸੀ ਦੇ ਵਿੱਚ ਸਮਾਨ ਰੱਖਣ ਦੀ, ਤਾਂ ਫਿਰ ਸਟਾਫ ਵਾਲੇ ਨੇ ਦੇਖਿਆ ਵੀ ਪਹਿਲੇ ਇੱਕ ਬੈਗ ਘੱਟ ਸੀਗਾ ਤੇ ਹੁਣ ਇਹਦੇ ਕੋਲ ਇੱਕ ਬੈਗ ਵੀ ਵੱਧ ਗਿਆ ਆ ਤੇ ਇਹਦੇ ਕੋਲ ਇਹਦਾ ਬੱਚਾ ਵੀ ਹੈ ਨਹੀਂਗਾ। ਤਾਂ ਉਹਨਾਂ ਨੂੰ ਥੋੜਾ ਥੋੜਾ ਇਹਦੇ ਤੇ ਸ਼ੱਕ ਤਾਂ ਪੈਂਦਾ, ਬਟ ਉਹ ਕਿੱਦਾਂ ਰੋਕ ਸਕਦੇ ਸੀ? ਕਿਉਂਕਿ ਤੁਹਾਨੂੰ ਪਤਾ ਆ ਜਦੋਂ ਕਿਸੇ ਵੱਡੇ ਬੰਦੇ ਦੇ ਨਾਲ ਜ਼ਿਆਦਾ ਕੁਐਸਚਨ ਕਰੋ ਤੇ ਅਗਲੇ ਵਾਰੇ ਕਹਿੰਦਾ ਅਸੀਂ ਤੁਹਾਡੇ ਕੋਲੋਂ ਸਰਵਿਸ ਨਹੀਂ ਲੈਣੀ, ਰਿਵਿਊ ਗਲਤ ਦੇ ਦਿੰਦੇ ਆ। ਉਹਨਾਂ ਨੇ ਵੀ ਸਟਾਫ ਵਾਲਿਆਂ ਨੇ ਡਰਦੇ ਮਾਰਿਆਂ ਨੇ ਫਾਲਤੂ ਕੁਐਸਚਨ ਨਹੀਂ ਕੀਤੇ, ਤਾਂ ਬੈਗ ਇਸ ਦੀ ਟੈਕਸੀ ਦੇ ਵਿੱਚ ਰੱਖ ਕੇ ਇਹਨਾਂ ਨੂੰ ਉੱਥੋਂ ਦੀ ਰਵਾਨਾ ਕਰ ਦਿੱਤਾ। ਤੇ ਵਾਰੀ ਜਦੋਂ ਆਈ ਜਿਹੜੇ ਰੂਮ ਦੇ ਵਿੱਚ ਇਹ ਰਹਿ ਰਹੀ ਸੀ ਉੱਥੋਂ ਦੀ ਸਫਾਈ ਕਰਨ ਦੀ, ਤਾਂ ਉਹਨਾਂ ਨੂੰ ਉੱਥੇ ਥੋੜੇ ਥੋੜੇ ਖੂਨ ਦੇ ਛਿੱਟੇ ਲੱਭਦੇ ਆ। ਜਦੋਂ ਉਹਨਾਂ ਨੇ ਇਹ ਚੀਜ਼ ਦੇਖਿਆ ਤੇ ਇਹਨਾਂ ਦਾ ਦਿਮਾਗ ਹੋਰ ਖਟਕਦਾ ਵੀ ਜ਼ਰੂਰ ਕੋਈ ਨਾ ਕੋਈ ਕਾਂਡ ਹੋ ਕੇ ਹਟਿਆ। ਉਹਨਾਂ ਨੇ ਫਟਾਫਟ ਪੁਲਿਸ ਵਾਲਿਆਂ ਨੂੰ ਫੋਨ ਕਰ ਦਿੱਤਾ, ਸਾਡੇ ਕੋਲ ਇੱਕ Suchana Seth ਨਾਮ ਦੀ ਇੱਕ ਜਨਾਨੀ ਆਈ ਸੀ, ਉਹਦੇ ਨਾਲ ਇੱਕ 4 ਸਾਲ ਦਾ ਬੱਚਾ ਵੀ ਪਹਿਲਾਂ ਆਇਆ ਸੀ ਸ਼ਨੀਵਾਰ ਨੂੰ, ਤੇ ਸੋਮਵਾਰ ਨੂੰ ਉਹ ਜਨਾਨੀ ਇਕੱਲੀ ਜਾ ਰਹੀ ਹੈ ਤੇ ਉਹਦੇ ਕੋਲ ਇੱਕ ਬੈਗ ਐਕਸਟਰਾ ਸੀਗਾ ਤੇ ਸਾਨੂੰ ਕੋਈ ਨਾ ਕੋਈ ਸ਼ੱਕ ਆ ਵੀ ਜ਼ਰੂਰ ਕੋਈ ਨਾ ਕੋਈ ਗੜਬੜ ਹੈਗੀ ਆ। ਤੇ ਜਦੋਂ ਇਹ ਕੇਸ ਪੁਲਿਸ ਵਾਲਿਆਂ ਕੋਲ ਪਹੁੰਚਦਾ ਵੀ ਉਹਨਾਂ ਨੂੰ ਸ਼ੱਕ ਆ ਉਸ ਲੇਡੀ ਦੇ ਉੱਤੇ, ਤਾਂ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਡਰਾਈਵਰ ਦਾ ਨੰਬਰ ਅਰੇਂਜ ਕਰਕੇ ਉਸ ਡਰਾਈਵਰ ਨੂੰ ਫੋਨ ਕਰਦੇ ਆ। ਉਸ ਦੀ ਹੀ ਲੈਂਗੁਏਜ ਵਿੱਚ ਕਹਿੰਦੇ ਆ, ਤੁਹਾਨੂੰ ਜਿੱਥੇ ਵੀ ਹੁਣ ਕੋਈ ਵੀ ਪੁਲਿਸ ਸਟੇਸ਼ਨ ਦਿਖਦਾ ਆ ਤੇ ਤੈਨੂੰ ਉੱਥੇ ਹੀ ਗੱਡੀ ਰੋਕਣੀ ਪੈਣੀ ਆ, ਇਸ ਲੇਡੀ ਨੂੰ ਅੱਗੇ ਨਹੀਂ ਲੈ ਕੇ ਜਾਣਾ ਤੇ ਉੱਥੇ ਜਾ ਕੇ ਸਾਨੂੰ ਫੋਨ ਕਰ। ਤੇ ਡਰਾਈਵਰ ਵੀ ਚਲੋ ਸੇਮ ਹੀ ਕਰਦਾ, ਉਹ ਪੁਲਿਸ ਸਟੇਸ਼ਨ ਦੇ ਵਿੱਚ ਜਾ ਕੇ ਗੱਡੀ ਲਗਾ ਦਿੰਦਾ ਆ। ਫਿਰ ਪੁਲਿਸ ਵਾਲੇ ਚੈੱਕ ਕਰਨਾ ਸ਼ੁਰੂ ਕਰ ਦਿੰਦੇ ਆ। ਉਹ ਪਹਿਲੇ ਪੂਰੀ ਗੱਡੀ ਚੈੱਕ ਕਰਦੇ ਆ, ਉਸ ਤੋਂ ਬਾਅਦ ਉਹਦੇ ਬੈਗ ਇੱਕ ਇੱਕ ਕਰਕੇ ਫਰੋਲਦੇ ਆ ਤੇ ਜਿੱਦਾਂ ਹੀ ਉਹ ਇੱਕ ਤੀਜਾ ਬੈਗ ਖੋਲਦੇ ਆ ਤੇ ਉਹਨਾਂ ਦੇ ਵੀ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਆ ਜੋ ਉਹ ਦੇਖਦੇ ਆ।
ਕਿਉਂਕਿ ਉਸ ਦੇ ਬੈਗ ਦੇ ਵਿੱਚ ਉਹੀ 4 ਸਾਲ ਦੇ ਬੱਚੇ ਦੀ ਬੋਡੀ ਪਈ ਹੁੰਦੀ ਆ। ਇਹ ਚੀਜ਼ ਦੇਖ ਕੇ ਪੁਲਿਸ ਵਾਲੇ ਹੈਰਾਨ ਹੋ ਜਾਂਦੇ ਆ ਵੀ ਇੱਕ ਮਾਂ ਆਪਣੇ ਬੱਚੇ ਨੂੰ ਏਦਾਂ ਕਿੱਦਾਂ ਪਾ ਕੇ ਲੈ ਕੇ ਜਾ ਰਹੀ ਆ। ਜਦੋਂ ਉਹਦੀ ਨਬਜ਼ ਵਗੈਰਾ ਚੈੱਕ ਕਰਦੇ ਤੇ ਉਹ ਬੱਚਾ ਖਤਮ ਹੋ ਚੁੱਕਿਆ ਸੀਗਾ। ਤੇ ਫਿਰ ਉਹਨੂੰ ਪੁੱਛਗਿੱਛ ਕਰਨ ਵਾਸਤੇ ਅੰਦਰ ਲੈ ਕੇ ਜਾਂਦੇ ਆ ਤਾਂ ਉਹ ਤੋਂ ਪੁੱਛਦੇ ਆ ਵੀ ਦੱਸ ਇਹ ਕੀ ਕਾਂਡ ਆ, ਤੂੰ ਕੀ ਕੀਤਾ ਆਪਣੇ ਬੱਚੇ ਦੇ ਨਾਲ? ਤੇ ਜਦੋਂ ਤੁਹਾਨੂੰ ਪਤਾ ਲੱਗੂਗਾ ਇੱਕ ਛੋਟੀ ਜਿਹੀ ਵਜ੍ਹਾ ਕਰਕੇ ਐਡਾ ਵੱਡਾ ਕਾਂਡ ਇੱਕ ਮਾਂ ਆਪਣੇ ਪੁੱਤ ਦੇ ਨਾਲ ਕਰ ਸਕਦੀ ਆ, ਤਾਂ ਤੁਹਾਨੂੰ ਵੀ ਵਿਸ਼ਵਾਸ ਨਹੀਂ ਹੋਣਾ। ਤੇ ਤੁਹਾਨੂੰ ਦੱਸਿਆ Suchana Seth Bengal ਦੀ ਰਹਿਣ ਵਾਲੀ ਸੀਗੀ ਤੇ ਇਹ ਬੈਂਗਲੌਰ ਦੇ ਵਿੱਚ ਰਹਿ ਰਹੀ ਸੀਗੀ। ਇਸ ਦੇ ਘਰ ਵਾਲੇ ਦਾ ਵੈਂਕਟੇਸ਼ ਰਮਨ ਨਾਮ ਸੀਗਾ, ਉਹ ਕੇਰਲਾ ਦਾ ਰਹਿਣ ਵਾਲਾ ਸੀਗਾ। Suchana Seth ਇੱਕ AI lab ਦੀ CEO ਸੀਗੀ ਤੇ ਬਹੁਤ ਰਿਚ ਫੈਮਿਲੀ ਤੋਂ ਇਹ ਦੋਨੇ ਬਿਲੋਂਗ ਕਰਦੇ ਸੀਗੇ। 2010 ਦੇ ਵਿੱਚ ਇਹਨਾਂ ਦਾ ਵਿਆਹ ਹੋਇਆ ਸੀ। 2019 ਦੇ ਵਿੱਚ ਇਹਨਾਂ ਨੂੰ ਇੱਕ ਬੱਚਾ ਹੁੰਦਾ ਆ ਜੋ 4 ਸਾਲ ਦਾ ਹੁਣ ਖਤਮ ਹੋ ਚੁੱਕਿਆ ਸੀਗਾ। ਤੇ ਜਦੋਂ ਇਹਨਾਂ ਦਾ ਬੱਚਾ ਹੋਇਆ, ਇਹਨਾਂ ਦੋਨਾਂ ਦਾ ਆਪਸ ਦੇ ਵਿੱਚ ਬਹੁਤ ਜ਼ਿਆਦਾ ਲੜਾਈ ਝਗੜਾ ਹੋਣਾ ਸ਼ੁਰੂ ਹੋ ਗਿਆ। ਪਤਾ ਨਹੀਂ ਕਿਉਂ, ਕਿਹੜਾ ਰੀਜ਼ਨ ਸੀਗਾ, ਚਲੋ ਆਪਾਂ ਪਰਸਨਲ ਨਹੀਂ ਜਾਂਦੇ। ਇਹਨਾਂ ਦੇ ਵਿੱਚ ਆਪਸ ਵਿੱਚ ਲੜਾਈ ਝਗੜੇ ਕਰਕੇ ਇਹਨਾਂ ਦਾ ਡਿਵੋਰਸ ਹੋ ਜਾਂਦਾ ਆ ਤੇ ਕੋਰਟ ਦੇ ਵਿੱਚ ਜਿਹੜੀ ਬੱਚੇ ਦੀ ਕਸਟਡੀ ਸੀਗੀ ਉਹ ਜਾਂਦੀ ਮਾਂ ਦੇ ਕੋਲ। ਬਟ ਕੋਰਟ ਨੇ ਇਹ ਫੈਸਲਾ ਸੁਣਾਇਆ ਸੀਗਾ ਵੀ ਪਿਓ ਆਪਣੇ ਬੱਚੇ ਨੂੰ ਹਰ ਸੰਡੇ ਦੀ ਸੰਡੇ ਮਿਲ ਸਕਦਾ ਆ। ਤਾਂ ਇਹ ਚੀਜ਼ ਜਦੋਂ ਉਹਦੀ ਘਰਵਾਲੀ ਨੇ ਸੁਣੀ ਤਾਂ ਉਹਨੂੰ ਬਹੁਤ ਜ਼ਿਆਦਾ ਗੁੱਸਾ ਆਇਆ ਤੇ ਉਹ ਹੁਣ ਕੁਝ ਕਰ ਵੀ ਨਹੀਂ ਸਕਦੀ ਸੀ ਕਿਉਂਕਿ ਕੋਰਟ ਦਾ ਫੈਸਲਾ ਸੀਗਾ। ਹਾਲਾਂਕਿ ਬੱਚੇ ਦੀ ਕਸਟਡੀ ਤਾਂ ਮਾਂ ਕੋਲ ਹੀ ਸੀਗੀ, ਮਾਂ ਨੂੰ ਇੰਨੇ 'ਚ ਹੀ ਖੁਸ਼ ਹੋ ਜਾਣਾ ਚਾਹੀਦਾ ਵੀ ਬੱਚਾ ਮੇਰੇ ਨਾਲ ਰਹੂਗਾ, ਪਰ ਨਹੀਂ, Suchana Seth ਦੇ ਦਿਮਾਗ ਦੇ ਵਿੱਚ ਕੁਝ ਹੋਰ ਹੀ ਪੁੱਠਾ ਖਿਆਲ ਬਣਿਆ। ਉਹਨੇ ਦੇਖਿਆ ਵੀ ਹਰ ਸੰਡੇ ਦੀ ਸੰਡੇ ਇਸ ਦਾ ਪਿਓ ਇਹਨੂੰ ਮਿਲਣ ਵਾਸਤੇ ਆਉਂਦਾ, ਜੋ ਕਿ ਮੈਨੂੰ ਬਿਲਕੁਲ ਪਸੰਦ ਨਹੀਂ। ਤੇ ਹੌਲੀ ਹੌਲੀ ਡਿਪਰੈਸ਼ਨ ਦੇ ਵਿੱਚ ਜਾਣ ਲੱਗੀ, ਉਹਨੇ ਕਿਸੇ ਨਾਲ ਗੱਲਬਾਤ ਨਹੀਂ ਕੀਤੀ। ਤਾਂ ਫਿਰ ਉਹਨੇ ਆਪਣੇ ਦਿਮਾਗ ਦੇ ਵਿੱਚ ਇੱਕ ਬਹੁਤ ਹੀ ਗੰਦਾ ਪਲਾਨ ਬਣਾਇਆ। ਇਹ 6 ਜਨਵਰੀ 2024 ਨੂੰ, ਆਹ ਸ਼ਨੀਵਾਰ ਜਿਹੜਾ ਲੰਘ ਕੇ ਗਿਆ ਆ, ਇਹ ਆਪਣੇ ਬੱਚੇ ਨੂੰ ਬੈਂਗਲੌਰ ਤੋਂ ਗੋਆ ਦੇ ਇੱਕ ਹੋਟਲ ਦੇ ਵਿੱਚ ਲੈ ਕੇ ਜਾਂਦੀ ਆ। ਉਹ ਹੋਟਲ ਦੇ ਵਿੱਚ ਜਾ ਕੇ ਬੱਚੇ ਨੂੰ ਬੇਰਹਿਮੀ ਦੇ ਨਾਲ ਖਤਮ ਕਰ ਦਿੰਦੀ ਆ। ਉਸ ਤੋਂ ਬਾਅਦ ਇਹ ਆਪਣੇ ਵੀ ਹੱਥਾਂ ਦੇ ਉੱਤੇ ਟੱਕ ਟੁੱਕ ਲਗਾਉਣ ਲੱਗ ਜਾਂਦੀ ਆ। ਯਾਨੀ ਕਿ ਇਹਨੇ ਪਹਿਲੇ ਬੱਚੇ ਨੂੰ ਖਤਮ ਕਰਨ ਦੀ ਸੋਚੀ, ਮੁੜ ਕੇ ਇਹਨੇ ਆਪਣੇ ਆਪ ਨੂੰ ਵੀ ਕੁਛ ਨਾ ਕੁਛ ਹਾਨੀ ਪਹੁੰਚਾਉਣ ਦੀ ਸੋਚੀ, ਕਿਉਂਕਿ ਇਹਦੇ ਹੱਥਾਂ ਦੇ ਉੱਤੇ ਕੱਟ ਲੱਗੇ ਹੋਏ ਸੀਗੇ। ਜਦੋਂ ਦੇਖਿਆ ਹੋਣਾ ਦਰਦ ਹੋਈ ਆ ਵੀ ਮੈਂ ਆਪਣੀ ਜ਼ਿੰਦਗੀ ਕਿੱਦਾਂ ਖਤਮ ਕਰ ਸਕਦੀ ਆ, ਤਾਂ ਫਿਰ ਇਹਨੇ ਆਪਣੇ ਦਿਮਾਗ ਦਾ ਪਲਾਨ ਹੀ ਚੇਂਜ ਕਰ ਲਿਆ। ਇਹਨੇ ਯਾਨੀ ਕਿ ਬੱਚੇ ਨੂੰ ਤਾਂ ਖਤਮ ਕਰ ਦਿੱਤਾ, ਆਪਣੇ ਆਪ ਨੂੰ ਇਹ ਨਹੀਂ ਖਤਮ ਕਰ ਪਾਈ। ਤਾਂ ਫਿਰ ਇਹਨੇ ਸੋਮਵਾਰ ਨੂੰ ਇਹ ਉਸ ਆਪਣੇ 4 ਸਾਲ ਦੇ ਬੱਚੇ ਨੂੰ ਟੈਚੀ ਦੇ ਵਿੱਚ ਪੈਕ ਕਰਕੇ ਇਹ ਚੁੱਪ ਚਪੀਤੇ ਆਪਣਾ ਟੈਕਸੀ ਦੇ ਵਿੱਚ ਉੱਥੋਂ ਦੀ ਚਲੇ ਜਾਂਦੀ ਆ। ਬਟ ਹੋਟਲ ਦੇ ਸਟਾਫ ਨੂੰ ਸ਼ੱਕ ਪੈ ਗਿਆ, ਜਿਹਦੇ ਕਰਕੇ ਉਹਨਾਂ ਨੇ ਪੁਲਿਸ ਵਾਲਿਆਂ ਨੂੰ ਫੋਨ ਕੀਤਾ। ਜਦੋਂ ਰੂਮ ਚੈੱਕ ਕੀਤਾ ਤੇ ਉਹਦੇ ਵਿੱਚ ਖੂਨ ਦੇ ਧੱਬੇ ਦੇਖੇ ਤਾਂ ਉਹਨਾਂ ਨੂੰ ਗੜਬੜ ਲੱਗੀ, ਤਾਂ ਉਹਨਾਂ ਨੇ ਪੁਲਿਸ ਨੂੰ ਦੱਸਿਆ। ਜੇ ਪੁਲਿਸ ਟਾਈਮ ਤੇ ਉੱਥੇ ਪਹੁੰਚ ਗਈ, ਉਹਨਾਂ ਨੇ ਕਾਰਵਾਈ ਕਰਨੀ ਸ਼ੁਰੂ ਕੀਤੀ, ਜਿਹਦੇ ਕਰਕੇ ਇਹ ਰੰਗੇ ਹੱਥੀਂ ਫੜੀ ਗਈ। ਤੇ ਜਿਹੜਾ ਮੁੰਡੇ ਦਾ ਪਿਓ ਸੀਗਾ ਉਹ ਵੀ ਪੁਲਿਸ ਸਟੇਸ਼ਨ ਦੇ ਵਿੱਚ ਆ ਗਿਆ ਆ ਤੇ Suchana Seth ਨੂੰ ਹੁਣ ਕਬਜ਼ੇ ਦੇ ਵਿੱਚ ਪੁਲਿਸ ਵਾਲਿਆਂ ਨੇ ਕੀਤਾ ਹੋਇਆ। ਬਾਕੀ ਦੇਖੋ ਉਸ ਤੋਂ ਬਾਅਦ ਅੱਗੇ ਕੀ ਕਾਰਵਾਈ ਕਰਦੇ ਆ। ਇਸ ਕੇਸ ਦੇ ਰਿਲੇਟਡ ਅੱਗੇ ਕੋਈ ਵੀ ਜਾਣਕਾਰੀ ਹੋਗੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਦੂੰਗਾ। ਦੋਸਤੋ, ਇਹ ਸੀ ਸਾਰਾ ਇੱਕ ਕੇਸ, ਮੇਰੇ ਹਿਸਾਬ ਨਾਲ ਤੁਹਾਨੂੰ ਪਤਾ ਹੋਣਾ ਚਾਹੀਦਾ ਆ।
ਵੀ ਜਿਹਨੇ ਪੂਰੇ ਇੰਡੀਆ ਦੇ ਵਿੱਚ ਇਸ ਟਾਈਮ ਰੋਲਾ ਪਾਇਆ ਹੋਇਆ, ਇੱਕ ਮਾਂ ਆਪਣੇ ਪੁੱਤ ਨੂੰ ਇੰਨੀ ਬੇਰਹਿਮੀ ਦੇ ਨਾਲ ਕਿੱਦਾਂ ਯਾਰ ਖਤਮ ਕਰ ਸਕਦੀ ਆ? ਤੇ ਦੇਖੋ, 4 ਸਾਲ ਦਾ ਬੱਚਾ ਕਿੰਨਾ ਕੁ ਹੁੰਦਾ ਆ, ਜਦੋਂ ਉਹਦੇ ਮਾੜੀ ਜਿਹੀ ਸੱਟ ਲੱਗਦੀ, ਚਾਹੇ ਕਿਸੇ ਦਾ ਹੀ ਹੋਵੇ, ਤਾਂ ਸਾਨੂੰ ਦਰਦ ਹੋਣ ਲੱਗ ਜਾਂਦਾ ਵੀ ਯਾਰ ਛੋਟੇ ਜਿਹੇ ਬੱਚੇ ਦੇ ਸੱਟ ਲੱਗ ਗਈ ਆ। ਬਟ ਦੇਖੋ, ਇੱਥੇ ਇੱਕ ਮਾਂ ਨੇ, ਸਗੀ ਮਾਂ ਨੇ ਆਪਣੇ ਪੁੱਤ ਨੂੰ ਇੱਕ ਛੋਟੀ ਜਿਹੀ ਵਜ੍ਹਾ ਕਰਕੇ ਵੀ ਪਿਓ ਉਹਦਾ ਉਹਨੂੰ ਨਾ ਮਿਲ ਸਕੇ, ਤੁਹਾਨੂੰ ਖਤਮ ਕਰ ਦਿੱਤਾ। ਦੇਖੋ, ਇੰਨੇ ਅਮੀਰ ਹੋਣ ਦੇ ਬਾਵਜੂਦ ਦਿਮਾਗ ਮੋਟੇ ਦੇ ਮੋਟੇ। ਕੀ ਕਹਿ ਸਕਦੇ ਆ ਬਾਈ, ਆਹ ਸੀਗਾ ਸਾਰਾ ਕੇਸ। I hope ਤੁਹਾਨੂੰ ਇਨਫੋਰਮੇਸ਼ਨ ਥੋੜੀ ਠੀਕ ਲੱਗੀ ਹੋਗੀ। ਜਿਨ੍ਹਾਂ ਨੂੰ ਨਹੀਂ ਸੀ ਪਤਾ, ਮੈਂ ਕਿਹਾ ਚੱਲ ਸ਼ੇਅਰ ਕਰ ਦਿੰਦੇ ਆ। ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਵੀ ਦੁਨੀਆ ਕਿੱਥੇ ਤੱਕ ਗਿਰ ਚੁੱਕੀ ਆ। ਮਿਲਦੇ ਆ ਨਵੀਂ ਸਟੋਰੀ ਦੇ ਨਾਲ। ਧੰਨਵਾਦ ਜੀ।